ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਦੇ ਸੰਧੂ ਹਸਪਤਾਲ ਚੰਡੀਗੜ੍ਹ ਰੋਡ ਵਿਖੇ ਰਾਸ਼ਟਰੀ ਐਪੀਲੇਪਸੀ ਦਿਵਸ ਮਨਾਇਆ ਗਿਆ। ਇਹ ਸੈਮੀਨਾਰ ਡਾਕਟਰ ਜੇ ਐਸ ਸੰਧੂ ਦੀ ਅਗਵਾਈ ਵਿੱਚ ਮਨਾਇਆ ਗਿਆ। ਆਓ ਦੇਖਦੇ ਹਾਂ ਮੌਕੇ ਦੀਆਂ ਵਿਸ਼ੇਸ਼ ਤਸਵੀਰਾਂ।
ਉਹ ਜਿਹੜਾ ਟਾਈਮ ਡਿਊਰੇਸ਼ਨ ਹੈ, ਇਹ ਨਹੀਂ ਵੀ 3 ਸਾਲ ਖਾ ਕੇ ਬੰਦ ਹੀ ਕਰਨੀ ਹੈ। ਜੇ 3 ਸਾਲ 'ਚ ਦੌਰਾ ਪਿਆ, ਫਿਰ ਨਹੀਂ ਬੰਦ ਹੋਣੀ। ਅਗਰ 3 ਸਾਲ ਬਿਨਾਂ ਫਿਟਸ ਤੋਂ ਨਿਕਲਦੇ ਆ, ਫਿਰ ਦਵਾਈ ਬੰਦ ਹੋ ਸਕਦੀ ਹੈ। ਤੇ ਦੂਸਰਾ ਹੁੰਦਾ ਬੰਦ ਜਿਹੜੀ ਕਰਨੀ ਦਵਾਈ, ਜਦੋਂ ਵੀ ਕੋਈ ਵੀ ਫਿਟਸ ਦੀ ਜਾਂ ਦੌਰਿਆਂ ਦੀ ਦਵਾਈ ਹੈ, ਉਹ ਸਡਨਲੀ ਨਹੀਂ ਬੰਦ ਹੁੰਦੀ। ਉਹਦੇ 'ਚ ਗ੍ਰੈਜੂਅਲੀ ਉਹਨੂੰ ਹੌਲੀ ਹੌਲੀ ਘਟਾ ਕੇ 3 ਸਾਲ ਪੂਰੇ ਹੋਣ ਤੇ ਪਹਿਲਾਂ ਉਹਨਾਂ ਦੇ ਟੈਸਟ ਹੁੰਦੇ ਆ, ਸਕੈਨ ਦੁਆਰਾ ਹੁੰਦਾ, ਬਲੱਡ ਟੈਸਟ ਦੁਆਰਾ ਹੁੰਦੇ ਆ। ਜੇ ਉੱਪਰ ਵਾਲੇ ਦੀ ਕਿਰਪਾ ਨਾਲ ਸਾਰਾ ਕੁਝ ਨਾਰਮਲ ਆਉਂਦਾ, ਫਿਰ ਹੌਲੀ ਹੌਲੀ ਦਵਾਈ ਨੂੰ ਟੇਪਰ ਆਫ ਕੀਤਾ ਜਾਂਦਾ। ਉਹਦੀ ਡੋਜ਼ ਘਟਾਉਂਦੇ ਹੋਇਆਂ ਉਹ ਅਗਲੇ 2, 3, 4 ਮਹੀਨੇ ਲੱਗਦੇ ਆ। ਉਹਦੇ 'ਚ ਗ੍ਰੈਜੂਅਲੀ ਟੇਪਰ ਕਰਦੇ ਹੋਏ ਉਹਦੀ। ਇਲਾਜ ਦੇ ਬਾਰੇ ਮੇਨ ਕੁਐਸਚਨ ਜਿੰਨੇ ਵੀ ਪੇਸ਼ੈਂਟਸ ਆਪਣੇ ਆਉਂਦੇ ਦੌਰਿਆਂ ਦੇ, ਉਹਨਾਂ ਨੂੰ ਹੁੰਦਾ ਵੀ ਇੱਥੇ 3 ਸਾਲ ਦਵਾਈ ਚੱਲਣੀ ਹੈ। ਇਹ ਦੌਰਿਆਂ ਦੇ ਵਿੱਚ ਅੱਜ ਦੀ ਮੈਡੀਕਲ ਸਾਇੰਸ 'ਚ ਇਸ ਤਰ੍ਹਾਂ ਕੋਈ ਫਿਕਸ ਟਾਈਮ ਨਹੀਂ ਹੈਗਾ ਵੀ ਹਰੇਕ ਦੌਰੇ ਦੇ ਮਰੀਜ਼ ਦੀ ਦਵਾਈ 3 ਸਾਲ ਹੀ ਚੱਲਣੀ ਹੈ। ਉਹ ਕਾਰਨ ਤੇ ਡਿਪੈਂਡ ਕਰਦਾ। ਜਿਵੇਂ ਮੈਂ ਸ਼ੁਰੂ 'ਚ ਦੱਸਿਆ ਵੀ ਦੌਰੇ ਆਪਣੇ ਆਪ 'ਚ ਇੱਕ ਬਿਮਾਰੀ ਨਹੀਂ ਹੈ, ਉਹ ਇੱਕ ਅਲੱਗ-ਅਲੱਗ ਬਿਮਾਰੀਆਂ ਦਾ ਲੱਛਣ ਹੈ। ਜਿਸ ਬਿਮਾਰੀ ਜਾਂ ਜਿਸ ਕਾਰਨ ਕਰਕੇ ਦੌਰਾ ਪੈਂਦਾ ਹੈ, ਉਹਦੇ ਅਕੋਰਡਿੰਗ ਹੀ ਇਲਾਜ ਹੁੰਦਾ, ਉਹਦੇ ਅਕੋਰਡਿੰਗ ਹੀ ਕਿੰਨਾ ਚਿਰ ਦਵਾਈ ਚੱਲਣੀ ਉਹ ਪਤਾ ਚੱਲਦਾ ਹੈ।